Gurdwara Sidhsar Sahib ਦੇ ਪ੍ਰਬੰਧਾਂ ਨੂੰ ਲੈ ਕੇ ਇਲਾਕੇ ਭਰ ਦੀਆਂ ਸਿੱਖ ਸੰਗਤਾਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿਚਕਾਰ ਟਕਰਾਅ ਇੱਕ ਵਾਰ ਫਿਰ ਮੁੜ ਟਲਿਆ। ਡਿਊਟੀ ਮੈਜਿਸਟ੍ਰੇਟ ਨਾਇਬ ਤਹਿਸੀਲਦਾਰ ਪਾਇਲ ਗੁਰਪ੍ਰੀਤ ਸਿੰਘ ਦੀ ਦੇਖਰੇਖ ਹੇਠ S P D Khanna Pawanjit Singh Chaudhary, D S P Payal Hemant Malhotra, D S P Khanna Karamjit Singh Grewal ਸਮੇਤ ਮਲੌਦ, ਪਾਇਲ ਤੇ ਦੁਰਾਹਾ ਥਾਣਿਆਂ ਦੀ ਪੁਲਿਸ ਵੱਡੀ ਗਿਣਤੀ ਵਿੱਚ ਤਾਇਨਾਤ ਸੀ। ਜਗ੍ਹਾ ਦੀ ਮਿਣਤੀ ਤੋਂ ਬਾਅਦ ਸੰਗਤਾਂ ਨੇ ਸੰਤੁਸ਼ਟੀ ਜ਼ਾਹਰ ਨਾ ਕਰਦਿਆਂ ਰੋਸ ਪ੍ਰਗਟ ਕੀਤਾ ਹੈ।
ਇਹ ਜਿਹੜਾ ਜੀ ਅੱਜ ਟਕਰਾਅ ਹੋਇਆ, ਬਹੁਤ ਬੜਾ ਧੱਕਾ ਕਰ ਰਹੇ ਨੇ ਆ ਕੇ ਸ਼੍ਰੋਮਣੀ ਕਮੇਟੀ ਆ ਕੇ, ਕਿਉਂਕਿ ਇੱਥੇ ਕੋਈ ਨੰਬਰ ਨਹੀਂ ਉਹਨਾਂ ਦਾ ਬਣਦਾ। ਜਿਹੜਾ ਨੰਬਰ ਪੰਦਰਾਂ ਅਠਵੰਜਾ ਵੀ ਦੱਸਿਆ, ਉਹ ਵੀ ਸਿਉੜੇ ਦੀ ਪੰਚਾਇਤ ਦੇ ਨਾਂ ਬੋਲਦਾ। ਅਸੀਂ ਤਹਿਸੀਲਦਾਰ ਸਾਹਿਬ ਨਾਲ ਵੀ ਗੱਲ ਕਰੀ। ਅਸੀਂ ਤਹਿਸੀਲਦਾਰ ਨੂੰ ਕਿਹਾ ਕਿ ਜੇ ਲਾਲ ਲਕੀਰ ਦੇ ਅੰਦਰ ਇਹ ਜਗ੍ਹਾ ਹੁੰਦੀ ਤਾਂ ਤੁਸੀਂ ਕਬਜ਼ਾ ਕਰਾ ਸਕਦੇ ਸੀਗੇ, ਪਰ ਜਦੋਂ ਨੰਬਰਾਂ ਦੀ ਜ਼ਮੀਨ ਆ, ਤੁਸੀਂ ਨੰਬਰਾਂ ਦੀ ਕਬਜ਼ਾ ਕਰਾ ਸਕਦੇ ਹੋ। ਜਦ ਇੱਥੇ ਨੰਬਰ ਹੀ ਉਹਨਾਂ ਨਾਲ ਬੋਲਦਾ, ਤੁਸੀਂ ਕਿਸ ਤਰ੍ਹਾਂ ਇਹ ਕਬਜ਼ਾ ਕਰਾਓਗੇ? ਜਦ ਤੁਸੀਂ ਬਿਨਾਂ ਨੰਬਰਾਂ ਤੋਂ, ਬਿਨਾਂ ਫਰਦ ਤੋਂ ਕਦੇ ਰਜਿਸਟਰੀ ਨਹੀਂ ਕਰਾਉਂਦੇ ਹੈਗੇ, ਤਾਂ ਇੱਥੇ ਤੁਸੀਂ ਕਿਸ ਤਰ੍ਹਾਂ ਇਹ ਧੱਕਾ ਸਾਡੇ ਨਾਲ ਕਰਾ ਰਹੇ ਹੋ? ਤਾਂ ਤਹਿਸੀਲਦਾਰ ਵੀ ਇਹ ਜਵਾਬ ਦੇਣ ਤੋਂ ਪਾਸਾ ਵੱਟ ਗਏ। ਹੁਣ ਅਸੀਂ ਇਹ ਜੋ ਗੁਰਦੁਆਰਾ ਸਾਹਿਬ ਬਣਿਆ, ਉਸ ਟਾਈਮ ਵੀ ਅਸੀਂ ਸਰਦਾਰ ਰਘਵੀਰ ਸਿੰਘ ਸਾਹਨ ਮਾਜਰਾ ਉਹਨਾਂ ਨਾਲ ਗੱਲਬਾਤ ਕਰਕੇ ਅਸੀਂ ਗੁਰਦੁਆਰਾ ਸਾਹਿਬ ਦੀ ਨੀਂਹ ਰੱਖੀ। ਉਸ ਟਾਈਮ ਸਾਨੂੰ ਸਾਹਨ ਮਾਜਰਾ ਸਾਹਿਬ ਨੇ ਕਿਹਾ ਕਿ ਤੁਸੀਂ ਗੁਰਦੁਆਰਾ ਬਣਾਓ, ਇੱਥੇ ਕੋਈ ਤੁਹਾਡੇ ਵਿੱਚ ਦਖਲ ਨਹੀਂ ਦਊਗਾ। ਪਰ ਉਸ ਤੋਂ ਬਾਅਦ ਆ ਕੇ ਸਾਡੀ ਉਹ ਕੋਈ ਸਾਰ ਨਹੀਂ ਲਈ। ਅਸੀਂ ਇੱਥੇ ਕਰੋੜਾਂ ਰੁਪਈਆ ਖਰਚ ਕਰਿਆ, ਪਿੰਡਾਂ ਦੇ ਵਿੱਚੋਂ ਇਕੱਠਾ ਕਰ ਕਰਕੇ, ਹਰੇਕ ਪਿੰਡਾਂ ਪਿੰਡ ਜਾ ਕੇ, ਘਰ ਘਰ ਜਾ ਕੇ ਅਸੀਂ ਰੁਪਈਆ ਇਕੱਠਾ ਕਰਿਆ, ਐਨ ਆਰ I ਵੀਰਾਂ ਨੇ ਪੈਸਾ ਭੇਜਿਆ, ਕਰੋੜਾਂ ਰੁਪਈਆ ਖਰਚ ਕੀਤਾ। ਅੱਜ ਸਾਡੇ ਨਾਲ ਧੱਕਾ ਕਰਕੇ ਇਹ ਗੁਰਦੁਆਰਾ ਸਾਹਿਬ ਸਾਰਾ ਜਗ੍ਹਾ ਜੋ ਚਾਰ ਦੀਵਾਰੀ ਅੰਦਰ ਆਪਦੇ ਕਬਜ਼ੇ ਵਿੱਚ ਲੈਣੀ ਚਾਹੁੰਦੇ ਆ, ਇਹ ਸਰੇਆਮ ਧੱਕਾ ਹੈ। ਅਸੀਂ ਸਾਨ ਮਾਜਰਾ ਸਾਹਿਬ ਕਹਿੰਦੇ ਆ ਵੀ ਜਾਂ ਤਾਂ ਸਾਡੇ ਸਾਰੇ ਪਿੰਡ ਇਕੱਠੇ ਹੋ ਕੇ ਤੁਹਾਡੇ ਕੋਲ ਪਹੁੰਚਣਗੇ, ਸਾਡੇ ਪਿੰਡ ਨਗਰ ਤੁਹਾਡੇ ਵਿੱਚ ਆਉਣਗੇ, ਜਾਂ ਤੁਸੀਂ ਆਪ ਆ ਕੇ ਇੱਥੇ ਕਮੇਟੀ ਦੇ ਨਾਲ ਵਾਰਤਾਲਾਪ ਕਰੋ ਤਾਂ ਕਿ ਇਹਦਾ ਕੋਈ ਹੱਲ ਨਿਕਲ ਸਕੇ।
ਇੱਦਾਂ ਜੀ ਕਿ ਇੱਕ ਦੋ ਹਜ਼ਾਰ ਚੌਦਾਂ 'ਚ ਡਿਕਰੀ ਹੋਈ ਸੀ SGPC ਦੇ ਹੱਕ 'ਚ।
ਜੀ।
ਉਹ 'ਚ ਕੋਈ ਐਗਰੀਕਲਚਰ ਲੈਂਡ ਦੇ ਨੰਬਰ ਆ, ਪਲੱਸ ਉਹਨਾਂ ਨੇ ਲਿਖਿਆ ਸੀ ਗੁਰਦੁਆਰੇ ਦੇ ਪ੍ਰੀਮਿਸਿਸ ਦੀ ਹੈਂਡ ਓਵਰ ਕੀਤਾ ਜਾਵੇ SGPC ਨੂੰ। ਉਹਦੇ ਸੰਬੰਧ ਵਿੱਚ ਅੱਜ ਅਸੀਂ ਅੱਜ ਪੁਲਿਸ ਪ੍ਰਸ਼ਾਸਨ ਨਾਲ ਆਏ ਸੀਗੇ, ਪਰ ਪਿੰਡ ਵਾਸੀਆਂ ਦੇ ਕਹਿਣ ਮੁਤਾਬਕ ਇਹਨਾਂ ਨੇ ਦਸ ਦਿਨ ਦਾ ਸਮਾਂ ਮੰਗਿਆ ਵਾ ਕਿ ਆਪਸੀ ਕੋਈ ਸਮਝੌਤਾ ਕਰਨ ਲਈ। ਉਹ ਅਸੀਂ ਹੁਣ ਦਸ ਦਿਨ ਦਾ ਸਮਾਂ ਕੋਰਟ ਨੂੰ ਲਿਖ ਕੇ ਭੇਜਾਂਗੇ।
ਅੰਦਰ ਜੋ ਮਿਣਤੀ ਕੀਤੀ ਆ, ਕਿਹੜੀ ਜਗ੍ਹਾ ਕਿੰਨੀ ਤੁਸੀਂ ਰਕਬਾ ਦਿਖਾ ਰਹੇ ਹੋ?
ਮਿਣਤੀ ਤਾਂ ਇਹ ਵਾ ਕਿ ਜੇ ਮਿਣਤੀ ਸਿਰਫ ਡਿਗਰੀ ਦੇ ਨੰਬਰ ਦੇ ਹੋਣੇ ਆ, ਪਲੱਸ ਉਹਨਾਂ ਨੇ ਜਿਹੜੇ ਗੁਰਦੁਆਰੇ ਦੇ ਨੰਬਰ ਦਾ ਕੋਈ ਨਹੀਂ ਪਾਇਆ। ਉਹਨਾਂ ਨੇ ਲਿਖਿਆ hand over the premises of the Gurdwara, ਜੋ ਜੱਜ ਸਾਹਿਬ ਦੇ ਆਰਡਰ ਨੇ ਦੋ ਹਜ਼ਾਰ ਚੌਦਾਂ। ਮੈਂ ਤੁਹਾਨੂੰ ਉਹ ਵੀ ਦੱਸ ਰਿਹਾ ਜੀ ਕਿ ਜੋ ਪ੍ਰੀਮਿਸਿਸ ਦੇ ਅੰਦਰ ਆ ਜੀ, ਬਾਉਂਡਰੀ ਵਾਲ ਦੇ, ਉਹਦੇ ਬਾਰੇ ਜ਼ਿਕਰ ਹੈ। ਹੁਣ ਮੈਨੂੰ ਦੋ ਹਜ਼ਾਰ ਤੇਰਾਂ ਦਾ ਪਤਾ ਨਹੀਂ ਕਿ ਉੱਥੇ ਸਮਾਧ ਸੀ ਕਿ ਨਹੀਂ ਸੀ।
ਤੇ ਅੱਜ ਫਿਰ ਫਿਲਹਾਲ ਕੀ ਕਰਨਾ ਚਾਹੁੰਦੇ ਹੋ?
ਫਿਲਹਾਲ ਤਾਂ ਅਸੀਂ ਇਹਨਾਂ ਨੇ ਦਸ ਦਿਨ ਦਾ ਸਮਾਂ ਮੰਗਿਆ ਪਿੰਡ ਵਾਸੀਆਂ ਦੇ ਬੇਨਤੀ ਮੁਤਾਬਕ, ਉਹ ਅਸੀਂ ਕੋਰਟ ਨੂੰ ਲਿਖ ਕੇ ਭੇਜਾਂਗੇ ਕਿ ਦਸ ਦਿਨ ਦਾ ਸਮਾਂ ਇਹਨਾਂ ਦਿੱਤਾ ਜਾਵੇ, ਜੋ ਇਹਨਾਂ ਦਾ ਹੋ ਸਕਦਾ ਕਰ ਲੈਣਾ ਆਪਸ 'ਚ।
ਦੇਖੋ ਜੀ, ਐਜ਼ ਪਰ ਪ੍ਰਸ਼ਾਸਨ ਸਿਵਲ ਪ੍ਰਸ਼ਾਸਨ ਵੱਲੋਂ ਜੋ ਸਾਨੂੰ ਹੁਕਮ ਹੋਏ ਸੀਗੇ, ਉਹਦੇ ਮੁਤਾਬਕ ਅਸੀਂ ਪੂਰੀ ਪੁਖਤਾ ਅ, ਪ੍ਰਬੰਧ ਕੀਤੇ ਆ। ਫੋਰਸ ਸਾਡੇ ਕੋਲ ਸਫੀਸ਼ੀਐਂਟ ਹੈ, ਪਰ ਇਹਨਾਂ ਦਾ ਹੁਣ ਮੇਰੇ ਖਿਆਲ ਇਹਨਾਂ ਨੇ ਤਹਿਸੀਲਦਾਰ ਸਾਹਿਬ ਨੂੰ ਵਰਬਲੀ ਕਿਹਾ ਵੀ ਅਸੀਂ ਸਾਨੂੰ ਦਸ ਦਿਨ ਦਿੱਤੇ ਜਾਣ ਔਰ ਅਸੀਂ ਆਪਸ ਵਿੱਚ ਬੈਠ ਕੇ ਕੋਈ ਨਾ ਕੋਈ ਇਹਦਾ ਜਰੀਆ ਕੱਢਾਂਗੇ ਤੇ ਮੇਰੇ ਖਿਆਲ ਪੱਚੀ ਅੱਠ ਤੱਕ ਜਵਾਬ ਦੇਣਾ। ਉਦੋਂ ਤੱਕ ਦੇਖੋ ਕੀ ਪ੍ਰਸ਼ਾਸਨ ਕਿਵੇਂ ਕੀ ਹੁਕਮ ਕਰਦੇ ਨੇ। ਸਾਡੇ ਵੱਲੋਂ ਕੋਈ ਕਮੀ ਨਹੀਂ ਹੈ, ਪੁਲਿਸ ਵੱਲੋਂ ਕੋਈ ਕਮੀ ਨਹੀਂ।
ਅੱਜ ਦਾ ਫਿਲਹਾਲ ਪੋਸਟਪੋਨ ਹੋ ਰਿਹਾ ਜੀ?
ਹਾਂ, ਫਿਲਹਾਲ ਤਾਂ ਮੇਰੇ ਖਿਆਲ ਇਹਨਾਂ ਨੇ ਪੋਸਟਪੋਨ ਹੀ ਕਰਤਾ, ਰਿਪੋਰਟ ਦੇਣਗੇ ਆਪਣੀ ਮਰਜ਼ੀ ਜੋ ਇਹਨਾਂ ਨੇ ਸਿਵਲ ਪ੍ਰਸ਼ਾਸਨ ਨੇ ਦੇਣੀ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।